ਆਹ ਇਹ ਰੰਗੇ ਬਿੱਲਿਆਂ ਨੂੰ ਕਹਿ ਦਿਓ ਟਾਈਗਰ ਹਲੇ ਜਿਉਂਦਾ ਜਿਹੜੇ ਨਾ ਕੀ ਕਰਾ ਰੰਗੇ ਬਿੱਲਿਆਂ ਨੂੰ ਕਹਿ ਦਿਓ ਟਾਈਗਰ ਆ ਵੀ ਜਿੰਦਾ ਇਹਨਾਂ ਦੇ ਕਰ ਦਿਓ ਭੁਲੇਖੇ ਮੇਰੇ ਤੇ ਇੱਕ ਪਰਚਾ ਨਹੀਂ ਦੱਸ ਦੇ ਦਿਓ ਮੈਂ ਵੀ ਤਿਆਰ ਪਰ ਤਿਆਰ ਆ ਕੈਪਟਨ ਅਮਰਿੰਦਰ ਸਿੰਘ ਜੀ ਦਾ ਖਾਸ ਤੌਰ ਤੇ ਸਾਡੇ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਆਪਣੇ ਸਤਿਕਾਰਯੋਗ ਭੈਣ ਜੀ ਦਾ ਸੁਖਪਾਲ ਖਹਿਰਾ ਸਾਹਿਬ ਦਾ ਬਿੱਟੂ ਜੀ ਦਾ ਹਾ ਚੰਨੀ ਸਾਹਿਬ ਦਾ ਮੇਰੇ ਹੱਕ 'ਚੇ ਬੋਲੇ ਫਿਰ ਜੋਰ ਪੈ ਗਿਆ ਤੇ ਮੁਰਦਾ ਪੈ ਗਿਆ ਮਗਰ ਭਾਵਨਾ ਮੈਂ ਸਮਝ ਗਿਆ ਚੰਨੀ ਸਾਹਿਬ ਜੀ ਯਾਖਰ ਸਾਹਿਬ ਦਾ ਮੈਂ ਕਹਤਾ ਹੂ ਲਿਸਟ ਮੇਰੀ ਕਿੱਥੇ ਸੌਰੀ ਮੈਨੂੰ ਕਿਉਂਕਿ 7 ਮਹੀਨੇ ਜਦੋਂ ਬੰਦੇ ਨੂੰ ਬੰਦ ਰੱਖੋ ਨਾ ਤੇ ਹਵਾ ਨਾ ਲੱਗਣ ਦਿਓ ਉਹ ਦਿਮਾਗ ਵੀ ਥੋੜਾ ਤਰुण ਚੁੱਕ ਸਾਹਿਬ ਦਾ ਹੋਰ ਕਿਹੜੇ ਕਿਹੜੇ ਸੀ ਯਾਰ ਉਹਨੂੰ ਕਿੱਥੇ ਆਪਣਾ ਬੜੇ ਹਾਂਜੀ ਬਾਜਵਾ ਸਾਹਿਬ ਦਾ ਔਰ ਖੈਰਾ ਸਾਹਿਬ ਨੇ ਤਾਂ ਮੈਂ ਕਹਨਾ ਵਾਕੇ ਮੈਂ ਵੀ ਕਹਿਣਾ ਕਿ ਜੇ ਅੱਜ ਹਿੰਮਤ ਨਾਲ ਦਲੇਰੀ ਨਾਲ ਪੰਜਾਬ ਦੀ ਗੱਲ ਕਰਨ ਦਾ ਜੇ ਕੋਈ ਗੱਲ ਰੱਖ ਰਿਹਾ ਤੇ ਇਹ ਖੈਰਾ ਸਾਹਿਬ ਹੋ ਗਏ ਜਾਖੜ ਸਾਹਿਬ ਹੋ ਗਏ ਆਸ਼ੂ ਜੀ ਦਾ ਔਰ ਮੈਂ ਤੁਹਾਨੂੰ ਇਹ ਗੱਲ ਦੱਸ ਦਿਆਂ ਤੁਹਾਨੂੰ ਹੈਰਾਨ ਹੋਵਗੇ ਤੁਸੀਂ ਸੁਣ ਕੇ ਕਿ ਅੱਧੀ ਆਮ ਆਦਮੀ ਪਾਰਟੀ ਮੈਨੂੰ ਸੁਨੇਹਾ ਕਲਾਉਂਦੀ ਸੀ ਕਿ ਸਾਡੇ ਆਲਾ ਦਾ ਕਬਲਾ ਹੈ ਅਸੀਂ ਤੇਰੇ ਨਾਲ ਆ ਔਰ ਮੈਂ ਬੜੀ ਜਲਦੀ ਉਹ ਚਿਹਰੇ ਤੁਹਾਡੇ ਸਾਹਮਣੇ ਆਉਣਗੇ ਕਾਂਗਰਸ ਦਾ ਕਾਂਗਰਸ ਦੀ ਵੱਡੀ ਲੀਡਰਸ਼ਿਪ ਦਾ ਜਿਹੜਾ ਆਈ ਤਰੀਕ ਤੇ ਮੇਰੇ ਬਾਰੇ ਪੁੱਛਦੇ ਸੀ ਪਤਾ ਲੈਂਦੇ ਸੀ ਕਿਉਂਕਿ ਕੋਈ ਨਾ ਕੋਈ ਕਿਸੇ ਨਾ ਕਿਸੇ ਤਰੀਕੇ ਨਾਲ ਜੁੜਿਆ ਉਹਨਾਂ ਦਾ ਅੰਦਰ ਹੈਗਾ ਹੀ ਹਮੇਸ਼ਾ ਪੋਜ਼ਿਟਿਵ ਮੇਰਾ ਸਾਥ ਦੇਣ ਦੀ ਗੱਲ ਕੀਤੀ ਭਾਜਪਾ ਦੇ ਆਗੂਆਂ ਦਾ ਇਸ ਲਈ ਇਹ ਲੱਭਾ ਨਾਲ ਮੈਂ ਧੰਨਵਾਦ ਹੀ ਨਹੀਂ ਕਰ ਸਕਦਾ ਉਹਨਾਂ ਦਾ ਇਹ ਸਾਰੇ ਪੰਜਾਬ ਦੀ ਲੜਾਈ 'ਚ ਜਿਹੜੇ ਖੜੇ ਆ ਔਰ ਮੈਂ ਖਾਸ ਤੌਰ ਤੇ ਦੇਖੋ ਮੈਂ ਆਪਦੀ ਧਰਮ ਪਤਨੀ ਜੀ ਦਾ ਇਹ ਮੈਂ ਅੱਜ ਰਿਕਾਰਡ ਤੇ ਧੰਨਵਾਦ ਕਰਨਾ ਚਾਹੁੰਨਾ ਤੁਹਾਡੇ ਸਾਹਮਣੇ ਵਾਕੇ ਜੇ ਇੱਕ ਧਰਮ ਪਤਨੀ ਤੁਹਾਡੀ ਘਰ ਦੀ ਸਿਆਣੀ ਹੋਵੇ ਚੰਗੀ ਹੋਵੇ ਸੂਝਵਾਲ ਹੋਵੇ ਜਿੰਨਾ ਤੰਗ ਇਹਨੂੰ ਪੁਲਸ ਵਾਲਿਆਂ ਨੇ ਕੀਤਾ ਔਰ ਤਗੜੇ ਹੋ ਕੇ ਇਨੇ ਧੀਆਂ ਪੈਣਾ ਨੂੰ ਤੰਗ ਕਰਨ ਦਾ ਇੱਥੇ ਰਿਵਾਜ ਨਹੀਂ ਰਿਹਾ ਜੀ ਪੰਜਾਬ ਦੀ ਧਰਤੀ 'ਤੇ ਭਾਵੇਂ ਕੋਈ ਕਿੱਡੇ ਤੋਂ ਕਿੱਟਾ ਵੱਡਾ ਦੁਸ਼ਮਣ ਹੋਵੇ ਮਗਰ ਜਿੰਨੀ ਇਹਨੂੰ ਪਰੇਸ਼ਾਨੀ ਮੇਰੇ ਕਲਕੇ ਝਲਣੀ ਪਈ ਔਰ ਹਲਕੇ ਦੇ ਲੋਕਾਂ ਨੂੰ ਮੇਰੇਆਂ ਨੂੰ ਸਿਰਫ ਇਸ ਗੱਲ ਦੇ ਪਰਚੇ ਦਿੱਤੇ ਗਏ ਕਿ ਕਿ ਉਹ ਮਜੀਠੀਆ ਦੇ ਨਾਲ ਕਿਉਂ ਖੜੇ ਆ ਇਹਨੇ ਹਰੇਕ ਦਾ ਜਿੱਥੇ ਪਹੁੰਚ ਕੀਤੀ ਥੋੜਾ ਸ਼ਬਦ ਆਪਦੀ ਜਿਹੜੀ ਮੇਰੇ ਸਤਿਕਾਰਯੋਗ ਐਮਐਲਏ ਸਾਹਿਬ ਨੇ ਮੇਰੀ ਤਾਂ ਕੁਰਸੀ ਵੀ ਖੋਲੀ ਇਹਨਾਂ ਨੇ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜਿਨੇ ਮੇਰੀ ਕੁਰਸੀ ਖੋਈ ਉਹ ਮੇਰੇ ਤੋਂ ਵੀ ਕਾਬਲ ਨਿਕਲੇ ਇਸ ਲਈ ਮੈਂ ਔਨ ਰਿਕਾਰਡ ਆਪ ਦੇ ਧਰਮ ਪਤਰੀ ਜੀ ਦਾ ਮਜੀਠੇ ਹਲਕੇ ਦੇ ਸਮੁੱਚੇ ਆਪ ਦੇ ਵਰਕਰਾਂ ਦਾ ਜਿਨ੍ਹਾਂ ਨੇ ਮੇਰੇ ਕਰਕੇ ਪਰਚੇ ਕਰਾ ਲਏ ਨਾਲੇ ਹਲੇ ਵੀ ਕੈਫ ਆਈ ਆਰ ਕਹਿੰਦੇ ਉੱਪਰ ਰੱਖੀ ਆ ਜਿਹੜਾ ਤੁਹਾਡੇ ਨਾਲ ਮੇਰੇ ਤੋਂ ਵੱਧ ਫੋਟੋ ਖਚਾਉ ਮਨਪ੍ਰੀਤ ਤੇਰੇ ਅਰਗੇ ਫੇਰ ਕਿਥੇ ਪਰਚੇ ਚ ਨਾ ਲਾਉਣ ਆਪ ਪ੍ਰਿੰਸ ਇੱਜਲੀ ਉਹ ਜੋਰ ਲਾਈ ਜਾਂਦੇ ਆ ਜੀ ਸੁਮੋਚੀ ਸ਼ਰੋਮਨੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਔਰ ਖਾਸ ਤੌਰ ਤੇ ਅੱਜ ਕਿਥੋਂ ਬੋਲਿਆ ਸੀ ਕਿ ਮਜੀਠੀਆ ਡਾਕਟਰ ਨਹੀਂ ਰੱਖਦਾ ਮਜੀਠੀਆ ਤੇ ਨਾਲ ਵਕੀਲ ਰੱਖਦਾ ਆ ਮੇਰੇ ਵਕੀਲ ਸਾਹਿਬ ਸਤਿਕਾਰਯੋਗ ਵੱਡੇ ਚੀਮਾ ਸਾਹਿਬ ਰਜਿੰਦਰ ਸਿੰਘ ਚੀਮਾ ਸਾਹਿਬ ਸਾਡੇ ਸਤਿਕਾਰਯੋਗ ਮੁਰਲੀਧਰ ਸਾਹਿਬ ਸਤਿਕਾਰਯੋਗ ਸਾਡੇ ਸੋਪਤੀ ਜੀ ਮੈਨੂੰ ਲੱਗਦਾ ਇਹ ਤੇ ਇਹ ਵੀ ਦੁਖੀ ਆਇਆ ਖੜਾ ਕਿ ਰੋਜ ਹੀ ਪੰਗਾ ਲੈ ਲੇਣਾ ਹੁਣ ਫੇਰ ਗੱਡੀ 'ਚ ਬੈ ਕੇ ਕਹੂੰਗਾ ਅੱਜ ਫੇਰ ਲੱਗਦਾ ਕੋਈ ਛੇੜਛਾੜ ਕਰਤੀ ਸਤਿਕਾਰਯੋਗ ਅਰਚ ਕਲੇਰ ਸਾਹਿਬ ਅਰਚ ਚੀਮਾ ਸਾਹਿਬ ਆ ਸਾਡੇ ਅਗਰਵਾਲ ਸਾਹਿਬ ਦਿੱਲੀ ਤੋਂ ਅਗਰਵਾਲ ਜੀ ਅਗਰਵਾਲ ਸਾਹਿਬ ਦਾ ਨੌ ਪੂਰਾ ਜੀ ਤੇ ਵਕੀਲ ਸਾਹਿਬ ਜਿਹੜੇ ਸ਼ਾਂਤ ਗਰਗ ਨੇ ਇੱਕ ਅਗਰਵਾਲ ਸਾਹਿਬ ਅਗਰਵਾਲ ਸਾਹਿਬ ਤੇ ਗਰਗ ਸਾਹਿਬ ਔਰ ਹਾਂਡੂ ਜੀ ਯੁਗੇਂਦਰ ਹਾਂਡੂ ਜੀ ਸਾਡੇ ਤਨੂਆ ਸਾਹਿਬ ਸਾਡੇ ਵੱਡੇ ਹਾਂਡੂ ਸਾਹਿਬ ਆਰ ਕੇ ਆਂਡੂ ਸਾਹਿਬ ਮੇਰੀ ਬੜੀ ਲੰਮੀ ਭਾਈ ਸਰਕਾਰ ਦੇ ਖਿਲਾਫ ਕਿਤੇ ਲੜਾਈ ਲੜਨੀ ਸੌਕੀ ਨਾ ਜੇ ਤਾਂ ਭੱਜ ਜਾਂਦੇ ਆ ਕਈ ਹੁੰਦੇ ਨਾ ਜਿਹੜਾ ਸੌਦਾ ਕਰ ਜਾਂਦੇ ਆ ਜਿਹੜਾ ਜੇ ਥਾਲੀ ਚ ਖਾਂਦੇ ਆ ਉਸ ਚ ਛੇਕ ਕਰਦੇ ਆ ਫਿਰ ਕੁਛ ਟੁਕੜਿਆਂ ਲਈ ਭੱਜ ਜਾਂਦੇ ਆ ਸਕੂਟਰ ਵਾਲੇ ਆ ਤੈਨੂੰ ਪਤਾ ਹੀ ਆ ਭਰਾ ਜਿਹੜੇ ਸਕੂਟਰੀ ਤੋਂ ਕਿੱਧਰ ਚੜ ਗਏ ਤੇ ਕੱਲ ਅੱਜ ਮੈਂ ਹੋਰ ਦੱਸ ਦਿਆਂ ਰੇਣਾ ਤੁਹਾਡੇ ਨਾਲ ਵੀ ਨਹੀਂ ਮੈਂ ਜਾਣਦਾ ਬੰਦਿਆਂ ਦੀ ਰਗ ਰਗ ਨਾਲ ਵਾਕਿਫ ਆ ਭਾਜ ਇਹਨਾਂ ਨੇ ਫੇਰ ਜਾਣਾ ਅਗਲੇ ਸਟੇਸ਼ਨ ਤੇ ਕਿਉਂਕਿ ਇਹ ਸਰਕਾਰਾਂ ਨਾਲ ਚੱਲਦੇ ਆ ਇਸ ਲਈ ਚਲੋ ਥੋੜਾ ਸਬ ਦਾ ਭਾਈ ਤੁਸੀਂ ਪ੍ਰੈਸ ਵਾਲੇ ਆਈ ਵਾਰੀ ਆਉਂਦੇ ਸੀ ਮਾਨ ਸਾਹਿਬ ਉਹ ਦੂਜੇ ਨਹੀਂ ਆਏ ਦੋ ਬੰਦੇ ਥੋਡੇ ਕਾ ਭੁਪਿੰਦਰ ਤੇ ਭੂਪਾ ਨਹੀਂ ਦੇਖਿਆ ਭੁਪਿੰਦਰ ਆ ਗੜਾ ਜੀ ਭਿੰਦਰਾ ਆ ਗੜਾ ਜੀ ਭਿੰਦਰਾ ਭਿੰਦਰਾ ਇਹ ਰਹੇ ਭੂਪਾ ਦੂਜੇ ਆ ਉਹ ਕਿੱਥੇ ਆ ਭੂਪਾ ਉਹਦਾ ਧੰਨਵਾਦ ਕਰੇ ਕੱਲ ਪੁਲਿਸ ਨੇ ਭਾਵੇਂ ਸਿਖਾਇਆ ਤਾਂ ਬੜਾ ਮਗਰ ਕੰਮ ਕੋਠਾ ਪੈ ਗਿਆ ਬਾਬਾ ਜੀ ਵਾਲਾ ਬਾਪੁਰਸ਼ਾਂ ਨਾਲ ਪੰਗੇ ਲੈਂਦੇ ਸੀ ਔਰ ਗਲਤ ਕੰਮ ਕੀਤਾ ਜੀ ਦੇਖੋ ਸ਼ਾਇਦ ਪਹਿਲੀ ਵਾਰੀ ਹੋਇਆ ਔਰ ਮੈਂ ਅੱਜ ਵੀ ਕਹਿਣਾ ਮੈਂ ਬਾਬਾ ਜੀ ਨੂੰ ਬੇਨਤੀ ਕਰਦਾ ਕਿ ਬਾਬਾ ਜੀ ਇਹਦਾ ਗੁੱਸਾ ਨਾ ਕਰਿਓ ਮੁੱਖ ਮੰਤਰੀ ਦਾ ਇਹਦੀ ਖਾਦੀ ਪੀਤੀ ਤੇ ਮੈਨੂੰ ਲੱਗਦਾ ਇਹਨੇ ਫੇਰ ਟਵੀਟ ਕਰਤੀ ਹੈ ਔਰ ਵਿਆਸ ਜੀ ਤਾਂ ਤੁਸੀਂ ਸ਼ਰਾਬ ਸ਼ਰੂਪ ਛਡਾਉਂਦੇ ਹੋ ਤੇ ਇਹਦੀ ਭਰਤੀ ਕਰਾ ਲਓ ਨਾਲੇ ਹਾਂ ਜੀ ਪਾਗਲ ਕੰਮ ਇਹ ਚਲੋ ਸ਼ਰਾਬ ਇਹਦੀ ਇੱਕ ਮੈਂ ਗੱਲ ਦੱਸਾਂ ਇਹਦੀ ਜੇ ਸ਼ਰਾਬ ਛਡਾ ਸ਼ਰਾਬ ਦੀਏ ਨਾ ਤੇ ਸਾਡੀ ਸਤਿਕਾਰਯੋਗ ਗੁਰਪ੍ਰੀਤ ਕੌਰ ਭੈਣ ਜੀ ਵੀ ਸਾਡਾ ਸਤਿਕਾਰ ਕਰਨਗੇ ਧੰਨਵਾਦ ਕਰਨਗੇ ਔਰ ਨਾਲ ਹੀ ਮਾਤਾ ਜੀ ਵੀ ਕਰਨਗੇ ਕਿਉਂਕਿ ਮਾਤਾ ਜੀ ਦੀ ਵੀ ਝੂਠੀਆਂ ਸੋਹਾ ਖਾਂਦਾ ਰਿਆ ਇਸ ਲਈ ਬਾਬਾ ਜੀ ਨੂੰ ਤਾਂ ਇਹ ਕਹਿਣਾ ਕਿ ਹੁਣ ਵਿਆਹ ਸਾਨੂੰ ਰੱਖ ਲੋ 6 ਮਹੀਨੇ ਤੇ ਜਿਹੜਾ ਪਾਲਿਸ਼ ਪੁਲਿਸ਼ ਦੀ ਹੁੰਦਾ ਤੇ ਕੋਲੋਂ ਬਾਜੂ ਲਿਵਰ ਸ਼ਿਵਰ ਨਹੀਂ ਤਾਂ ਫਿਰ ਪਟਾਕੇ ਤਾਂ ਪਏ ਮੈਨੂੰ ਦੱਸਿਆ ਵਿਜੀਲੈਂਸ ਵਾਲੇ ਕੀ ਪੁੱਛਦੇ ਸੀ ਆ ਪੁੱਛ ਦੇਖੋ ਕਿੱਡੇ ਝੂਠ ਬੋਲਦੇ ਆ ਕਹਿੰਦਾ ਜੀ ਡਰਗ ਕੇਸ 'ਚ ਪੜਤਾ ਡਰਗ ਕੇਸ 'ਚ ਮਾ ਮਾਇਰ ਦਿਆ ਕਿ ਐਸ ਵਿਜੀਲੈਂਸ ਦਾ ਤੇ ਤੂੰ ਡਰਗ ਹੀ ਗਈ ਜਨਾ ਤੂੰ ਲੋਕਾਂ ਨੂੰ ਮੂਰਖ ਸਮਝਦਾ ਫਿਰ ਵਿਜੀਲੈਂਸ ਵਾਲੇ ਮੈਨੂੰ ਕੀ ਪੁੱਛਦੇ ਸੀ ਕਹਿੰਦਾ ਇਹ ਦੱਸ ਤੈਨੂੰ ਡਾਕਟਰਾਂ ਬਾਰੇ ਕੌਣ ਦੱਸਦਾ ਕਿ ਜਦ ਡਾਕਟਰ ਕੋਲ ਜਾਂਦਾ ਤੈਨੂੰ ਇਹ ਦੱਸ ਤੈਨੂੰ ਫੋਟਸ ਕਿਹੜਾ ਬੰਦਾ ਜਾਣਦਾ ਇਹ ਦੱਸ ਕਿ ਸੀਐਮ ਸਕਿਉਰਟੀ ਚੋਂ ਤੈਨੂੰ ਕੌਣ ਕਹਾਣੀ ਦੱਸਦਾ ਮੈਂ ਮਜੀਠੀਆ ਵੱਡਿਆ ਜੋ ਇਹ ਨਹੀਂ ਤੁਹਾਨੂੰ ਦਾ ਮੇਰੇ ਵੀ ਸੂਤਰ ਨੇ ਜੇ ਮੈਂ ਆਪਦੇ ਸੂਤਰ ਹੀ ਮਾਰ ਲਿਆ ਇਹ ਪ੍ਰੈਸ ਵਾਲਿਆਂ ਨੂੰ ਪੁੱਛੋ ਫਿਰ ਗੱਡੀ ਚੱਲਦੀ ਕਿਤੇ ਨਹੀਂ ਸੂਤਰ ਨਹੀਂ ਮਰਨਦਾ ਹੀ ਦਾ ਔਰ ਮੈਂ ਅੱਜ ਵੀ ਤੁਹਾਨੂੰ ਦੱਸਦਾ ਅੱਜ ਸ਼ਾਇਦ ਗਿਆ ਨਾ ਉੱਥੇ ਬੰਬਈ ਹਾਂਜੀ ਮਹਾਰਾਸ਼ਟਰ ਆਕੇ ਲੱਖੋ ਖਬਰ ਅੱਜ ਤਾਂ ਨਹੀਂ ਨਹੀਂ ਅੱਜ ਡਬਲ ਪੀਣੀ ਪੈਣੀ ਜੀ ਲੱਖ ਦੋ ਪੈਕ ਬੱਲੀ ਏ ਅੱਜ ਚਾਰ ਪੈਕ ਅੱਜ ਚਾਰ ਜੀ ਹਾਂ ਜੀ ਜਿਹਨੇ ਤਲਵੀਰ ਗਿੱਲ ਲਗਾ ਮੈਂ ਕੰਗਾ ਜੀ ਮੁੱਖ ਮੰਤਰੀ ਸਾਹਿਬ ਦਾ ਸਵਾਗਤ ਹੈ ਜੋਰ ਤਾਂ ਸਵਾਦ ਆਵੇ ਜੇ ਤੂੰ ਆਪ ਲੜੇ ਤੇ ਤੈਨੂੰ ਵੱਟੋ ਵੱਟ ਦਾ ਨਾ ਭਜਾਉਣ ਮਜੀਠੇ ਵਾਲੇ ਇਹ ਪਹਿਲਾਂ ਵੀ ਤੂੰ ਕੱਠ ਕਰ ਲਿਆ ਮਜੀਠੇ ਪਹਿਲਾਂ ਮੈਂ ਜਿਲ੍ਹ ਦੀਆਂ ਘਹਿਰਾਈਆਂ ਤੋਂ ਮੈਂ ਫੇਰ ਤੁਹਾਨੂੰ ਕਹਿ ਦਿਆ ਜੀ ਆ ਅੱਜ ਮੈਨੂੰ ਲੱਗਦਾ ਉਹ ਕਿਤੇ ਖਾਈ ਉਹ ਫੋਨ ਕਿੱਥੇ ਉਹ ਟਵੀਟ ਇੱਕ ਕੀਤੀ ਹੈ ਕਿਸੇ ਨੇ ਬਹੁਤ ਵਧੀਆ ਜਵਾਬ ਦਿੱਤਾ ਮਾਨੇ ਗੋਇਲ ਸਾਹਿਬ ਨੇ ਕਹਿੰਦੇ ਜੀ ਕੱਲ ਇਹ ਇਹ ਸੀਐਮ ਸਾਹਿਬ ਦੀ ਟਵੀਟ ਸੀ ਨਾ ਸਾਡੇ ਨੂੰ ਪੂਰਾ ਨਹੀਂ ਆਜੀ ਇਹ ਇਹ ਜਿਹੜੀ ਮਾਨਕ ਕੋਲ ਨੇ ਜਵਾਬ ਦਿੱਤਾ ਕੱਲ ਕਹਿੰਦਾ ਕੱਲ ਬਣ ਜਾਣ ਭਾਵੇਂ ਅੱਜ ਬਣ ਜਾਣ ਪੰਜਾਬ ਦਾ ਉਥੇ ਰੱਬ ਹੀ ਰਾਖਾ ਜਦੋਂ ਸ਼ਰਾਬ ਘਟਾਲੇ ਵਾਲੇ ਪੰਜਾਬ ਦੇ ਜੱਜ ਬਣ ਜਾਣ ਮਤਲਬ ਕੀ ਮੁੱਖ ਮੰਤਰੀ ਤੇ ਤੰਜ ਕੀਤਾ ਔਰ ਸ਼ਰਮ ਆਉਣੀ ਚਾਹੀਦੀ ਸ਼ਾਇਦ ਕਿਸੇ ਇਤਿਹਾਸ ਚੇਹ ਕਿਸੇ ਮੁੱਖ ਮੰਤਰੀ ਨੇ ਪਹਿਲਾਂ ਉਹਨਾਂ ਨੂੰ ਪਰਮਿਸ਼ਨ ਨਾ ਦੇਣੀ ਫਿਰ ਉਹਨਾਂ ਦੀ ਸਿਕਿਉਰਿਟੀ ਨੂੰ ਐਕਸਪੋਜ਼ ਕਰਨਾ ਔਰ ਪੁਲਿਸ ਦੀ ਰਲੀ ਮਿਲੀ ਭੁਗਤ ਇਹਦੀ ਹਾਈ ਲੈਵਲ ਪ੍ਰੋਬ ਹੋਣੀ ਚਾਹੀਦੀ ਕਿ ਉਹਨਾਂ ਦੀ ਜਿਨ੍ਹਾਂ ਨੇ ਸਿਕਿਉਰਿਟੀ ਕੰਪਰਮਾਈਜ਼ ਕੀਤੀ ਸਿਲੈਕਟਿਵ ਪੱਤਰਕਾਰਾਂ ਨੂੰ ਅੱਜ ਤੁਹਾਨੂੰ ਇੱਥੇ ਇਕੱਠੇ ਨਹੀਂ ਹੋਣ ਦੇ ਰਹੇ ਸੀ ਇੱਥੇ ਕਹਿੰਦੇ ਕਲਾ ਟਿੱਪਰ ਲਾਇਏ ਸੀ ਜੋ ਬੰਬਾਰ ਦੇਖ ਰਿਹਾ ਸੀ ਤੇ ਮੈਂ ਪੁੱਛਣਾ ਚਾਹੁੰਦਾ ਜਦ ਅੱਗੇ ਪਿੱਛੇ ਤਾਂ ਟਿਪਰ ਲਾਉਣ ਦੀ ਲੋੜ ਨਹੀਂ ਪੈਂਦੀ ਆ ਮੇਰੇ ਵੇਲੇ ਟਿਪਰਾਂ ਦੀ ਲੋਡ ਪੈ ਜਾਂਦੀ ਏ ਤੁਹਾਨੂੰ ਇਸ ਲਈ ਲੋਕਾਂ ਨੂੰ ਖੱਜਲ ਕਰਨਾ ਸਿਰਫ ਇਹ ਇਸ ਲਈ ਕਿ ਇੱਥੇ ਤੁਸੀਂ ਆਓ ਨਾ ਔਰ ਕਿਉਂਕਿ ਅੱਜ ਇਹਨਾਂ ਦੇ ਮਤਲਬ ਦਾ ਕੰਮ ਨਹੀਂ ਸੀ ਇਹ ਅਫਸੋਸ ਦੀ ਗੱਲ ਹੈ ਕਿ ਇਸ ਤਰ੍ਹਾਂ ਨਾਲ ਲੋਕਤੰਤਰ ਚੱਲਦੇ ਆ ਨਾ ਇਸ ਤਰ੍ਹਾਂ ਧੱਕੇਸ਼ਾਹੀ ਨਾਲ ਤੁਸੀਂ ਕਿਸੇ ਨੂੰ ਦੱਬ ਸਕਦੇ ਹੋ ਇਸ ਲਈ ਮੈਂ ਮੇਰੇ ਕੋਲ ਗੱਲਾਂ ਤਾਂ ਬਹੁਤ ਨੇ ਦੀ ਕਰਨ ਵਾਲੀਆਂ ਅੱਜ ਇੰਨੀਆਂ ਹੀ ਪ੍ਰਵਾਨ ਕਰਿਓ ਕਿ ਆ ਦਿਮਾਗ ਨਾਲ 6 ਮਹੀਨੇ ਰੈਸਟ ਤੇ ਰਿਹਾ ਇਹਨੂੰ ਬੜਾ ਕਸ਼ਟ ਵੀ ਦੇਈਦਾ ਅੰਦਰ ਕੋਈ ਕੰਮ ਐਡਾ ਹੁੰਦਾ ਨਹੀਂ ਅੰਦਰ ਆਹ ਇਹ ਇੱਕ ਗੱਲ ਦਾ ਧੰਨਵਾਦ ਹੈ ਜਿੱਥੇ ਮੈਂ ਉਹ ਅਫਸਰ ਆ ਦਾ ਪੰਜਾਬ ਦੀ ਪਟਿਆਲੇ ਦੀ ਪੁਲਿਸ ਦਾ ਧੰਨਵਾਦ ਕਰਦਾ ਕਿ ਕੰਮ ਤਾਂ ਤੁਸੀਂ ਸਰਕਾਰ ਦਾ ਕਰਨ ਗਏ ਸੀ ਕਰਕੇ ਮੇਰਾ ਆ ਗਿਆ ਇਸੇ ਤਰ੍ਹਾਂ ભગવંતમાન ਜੀ ਦਾ ਵੀ ਸਤਿਕਾਰ ਧੰਵਾਦ ਹੈ ਮੈਨੂੰ ਜਿਹੜਾ 6 ਮਹੀਨੇ ਅੰਦਰ ਰੱਖਿਆ ਨਾ ਨਿਤਨੇਮ ਬੜਾ ਰੱਬ ਨੇ ਕਰਾ ਲਿਆ ਮੇਰੇ ਕੋਲ ਬੜੀ ਗੁਰੂ ਨੇ ਕਿਰਪਾ ਕੀਤੀ ਮੇਰਾ ਘਟਿਆ ਸੀ ਨਿਤਨੇਮ ਗੁਰੂ ਸਾਹਿਬ ਨੇ ਬੜੀ ಅಪਾਰ ਬਖਸ਼ਿਸ਼ ਕਰਕੇ ਇਸ ਦਾਸ ਤੇ ਗਰੀਬ ਤੇ ਪੂਰੀ ਨਿਤਨੇਮ ਮੇਰੇ ਤੋਂ ਕਰਾ ਲਿਆ ਔਰ ਅੱਜ ਵੀ ਮੇਰੇ ਵਕੀਲ ਸਾਹਿਬ ਦੱਸ ਰਹੇ ਸੀ ਕਿ ਕਹਿੰਦੇ ਅੱਜ ਵੀ ਵਿਜੀਲੈਂਸ ਵਾਲੇ ਲੈ ਕੇ ਗਏ ਸੀ ਸਰਕਾਰ ਕਹਿੰਦੀ ਸੀ ਕਿ ਇਹਨੂੰ ਪੰਜਾਬ 'ਚ ਨਾ ਵੜਨ ਦਿਓ ਸ਼ਰਤਾ ਰੱਖੀ ਅੱਜ ਅੱਛਾ ਨੋ ਟਾਲੀ ਕਹਿੰਦੇ ਜੀ ਸ਼ਰਤਾ ਕੀ ਰੱਖੀਆ ਇੱਕ ਤਾਂ ਪੰਜਾਬ 'ਚ ਨਾ ਵੜੇ ਮੈਂ ਕਹਾ ਜਾਂ ਤਾਂ ਫਿਰ ਵੀਜ਼ਾ ਲਵਾ ਦੇ ਮੈਂ 트ੰਪ ਕੋਲ ਚਲੇ ਜਾਣਾ ਦੱਸੋ ਪੰਜਾਬ 'ਚ ਨਹੀਂ ਮੈਂ ਵੜਦਾ ਔਰ ਮੈਂ ਜਾਣਾ ਕਿੱਥੇ ਫਿਰ ਦੂਜੀ ਸ਼ਰਤ ਰੱਖੀ ਕਹਿੰਦਾ ਜੀ ਇਹ ਕਾ ਨਾ ਕਾਊਂਟ ਕਰੋ ਇੱਕ ਦੂਜੀ ਸ਼ਰਤ ਸੀ ਸਰਕਾਰ ਦੀ ਆ ਕੰਮ ਨਾ ਕਰੇ ਜੱਜ ਸਾਹਿਬ ਕਹਿੰਦੇ ਇਹ ਨਹੀਂ ਮੈਂ ਰੋਕ ਸਕਦਾ ਬੋਲੋ ਤੀਜੀ ਤੋ ਨਹੀ ਤੀਜੀ ਤੀਜੀ ਸ਼ਰਤ ਸੀ ਕਹਿੰਦਾ ਜੀ ਆ ਪੱਟਾ ਨੂੰ ਥਾਪੀ ਆ ਦਿੰਦਾ ਸਿੱਧੂ ਮੂਸੇ ਵਾਲੇ ਹੁਣ ਕਹਿੰਦਾ ਇਹ ਕੰਮ ਨਾ ਕਰੇ ਜੱਜ ਸਾਹਿਬ ਕਹਿੰਦਾ ਇਹ ਕੋਰਟ ਦਾ ਕੰਮ ਨਹੀਂ ਫਿਰ ਕਹਿੰਦਾ ਜੀ ਕਿਸੇ ਨਾਲ ਗੱਲ ਨਾ ਕਰੇ ਮੈਂ ਦੱਸੋ ਬਾਹਰ ਅੰਦਰ ਵੀ ਗੱਲ ਨਹੀਂ ਕਰਨੀ ਬਾਹਰ ਆ ਕੇ ਵੀ ਗੱਲ ਨਹੀਂ ਕਰਨੀ ਤੇ ਮੈਂ ਗਰੀਬ ਨੇ ਕਰਨਾ ਕੀ ਆ ਮੇਰੀ ਤਾਂ ਮੇਰੀ ਤਾਂ ਘਰ ਦੀ ਨਾਲ ਗੱਲ ਨਹੀਂ ਹੋ ਜਾਂਦੀ ਚੰਗੀ ਇਹ ਜੀ ਇਹ ਜਿਹੜਾ ਗੱਲਾਂ ਸ਼ਰਤਾ ਗੈਰ ਕਾਨੂੰਨੀ ਮੇਰੇ ਵੇਲੇ ਹੀ ਲੱਗਦੀਆਂ ਸਾਰੀਆਂ ਜਦੋਂ ਮੈਂ ਤਰੀਕ ਤੇ ਆਉਂਦਾ ਸਾਂ ਮੈਨੂੰ ਤਾਂ ਐ ਲਿਆਉਂਦੇ ਸੀ ਜਿਵੇਂ ਹਾਏ ਇਹਨੂੰ ਕੋਈ ਵੇਖ ਨਾ ਲਵੇ ਹਾਏ ਇਹਦੇ ਕੋਈ ਦਰਸ਼ਨ ਨਾ ਕਰ ਲਵੇ ਗੱਡੀ 'ਚ ਕਾਲੇ ਸ਼ੀਸ਼ੇ ਕਾਲੇ ਸ਼ੀਸ਼ੇ ਜੋ ਬਾਦ ਕੋ ਫਿਲਮ ਉਹ ਲੱਗਦੀ ਸੀ ਕਿ ਉਹ ਕਲਟਨ ਕਾਟਨ ਗ੍ਰੀਨ ਕਾਟਨ ਫਿਰ ਅੱਗੇ ਬੰਦੇ ਸੀ ਕਾਲੇ ਰੰਗ ਦਾ ਕੱਪੜਾ ਤੇ ਜਿਹੜਾ ਮੇਰੇ ਨਾਲ ਅਫਸਰ ਬੈਠਿਆ ਹੁੰਦਾ ਸੀ ਨਾ વાય ਕਰਕੇ ਮੇਰੇ ਕੋ ਫੋਟੋ ਨਾਲ ਲਵਾ ਲਈ ਇਹਨਾਂ ਦਾ ਕਿਸੇ ਦਾ ਕੁਝ ਨਹੀਂ ਜਾਣਾ ਮੇਰਾ ਰਹਿਣਾ ਕੁਝ ਨਹੀਂ ਮੈਂ ਉੱਤੇ ਤਰਚਾਈ ਜਾਣਾ ਤੇ ਮੈਂ ਵੇਖਣਾ ਕਿ ਚੱਕਰ ਕੀ ਆ ਕਹਿੰਦਾ ਤੁਹਾਨੂੰ ਖਤਰਾ ਬਹੁਤ ਹੈ ਤੁਹਾਡੀਆਂ ਬਾਹਨਾ ਖਤਰਾ ਦਾ ਸੀ ਮੈਂ ਤਾਂ ਸਮਝ ਹੀ ਗਿਆ ਖਤਰਾ ਤਾਂ ਕਿਹੜਾ ਖਤਰਾ ਤਾਂ ਇੱਕ ਨੂੰ ਹੀ ਹੈ ਮੇਰੇ ਤੋਂ ਜਾਂ ਭਗਵੰਤ ਨੂੰ ਤੇ ਜਾਂ ਜਿਹੜੇ ਕੇਜਰੀਵਾਲ ਨੇ ਨਿੱਕੂ ਜੇ ਨੇ ਮੇਰੇ ਤੋਂ ਮਾਫੀ ਮੰਗੀ ਹੋਰ ਕਿਹਦਾ ਖਤਰਾ ਹੋਰ ਕਿਹਨੂੰ ਮੇਰੇ ਤੋਂ ਖਤਰਾ ਹੋ ਸਕਦਾ ਇਟਲੀ ਲੈ ਬਲਾਓ ਜੀ ਜਰਾ ਲੈ ਬਲਾਓ ਜੀ ਜਦੋਂ ਮਜੀਦ ਅੱਜਾ ਫਿਰ ਇਹਨਾਂ ਨੂੰ ਭੁਲੇਖਾ ਇੱਕ ਹੋਰ ਆ ਵੀ ਜਿੰਨਾਂ ਸਾਲੇ ਸਮਝਦੇ ਕਿ ਬੜੀ ਚੁਸਤੀ ਫੜੀ ਜੀ ਅਸੀਂ ਫੜ ਲਿਆ ਇਹਨੂੰ ਉਹ ਮੈਨੂੰ ਇੱਕ ਦਿਨ ਪਹਿਲਾਂ ਪਤਾ ਸੀ ਤੁਸੀਂ ਆਉਣਾ ਕਦੇ ਮੈਂ ਤੁਹਾਡੀ ਸੇਵਾ ਵਾਸਤੇ ਉੱਥੇ ਲੱਡੂ ਮਠੀਆਂ ਛਟੀਆਂ ਨਾਲੇ 5 ਕਿਲੋ ਮੇਰਾ ਬੇਸਣ ਖਾ ਕੇ ਉਹਨੇ ਕਹਿੰਦੇ ਬਤਮੀਜੀ ਕੀਤੀ ਮੈਂ ਤਾਂ ਨਾ ਹੈ ਨਾਲੇ ਦੇਖ ਨ ਪਾਇਆ ਆ ਨਾਲੇ ਮੈਂ ਤਾਂ ਨਾਲ ਚਲੇ ਗਿਆ ਥੋਡੇ ਆ ਵਿਚਾਰਿਆ ਜਿਨ੍ਹਾਂ ਤੇ ਪਰਚਾ ਕੀਤਾ ਉਹ ਕਿਲੋਮੀਟਰ ਪਿੱਛੇ ਛੜਾਲੇ ਫਿਰਦੇ ਸੀ ਉਹਨਾਂ 'ਚ ਕਿਲੋਮੀਟਰ ਪਿੱਛੇ ਹੀ ਪਰਚਾ ਹੋ ਗਿਆ ਜੀ ਸਾਹਿਬ ਜਿਹੜਾ ਇਨਪੁਟ ਆਇਆ ਸੀਗਾ ਆਈ.ਡੀ ਦਾ ਰੈਟਰ ਨੂੰ ਲੱਗੇ ਦੇਖੋ ਇੱਕ ਜਿਹੜਾ ਨਾ ਐਡ ਹੌਕ ਡੀਜੀਪੀ ਪੰਜਾਬ ਦਾ ਸੁਪਰੀਮ ਕੋਰਟ ਨੇ ਯੂਪੀਐਸਸੀ ਨੂੰ ਇੰਟਰਵੈਨ ਕਰਕੇ ਗੌਰਵ ਯਾਦਵ ਨੂੰ ਇਮੀਡੀਏਟਲੀ ਹਟਾਉਣਾ ਚਾਹੀਦਾ ਬਿਕੋਜ਼ ਇਹ ਕਨਸਟੀਟਿਊਸ਼ਨ ਤੋਂ ਬਾਹਰ ਹੋ ਗਿਆ ਇੱਕ ਲਾਅ ਐਂਡ ਆਰਡਰ ਨੂੰ ਨਹੀਂ ਸਾਮ ਪਾ ਰਹੇ ਇਹ ਕੱਲਾ ਇੱਕ ਬੰਦੇ ਨੂੰ ਖੋਚ ਰੱਖ ਰਿਹਾ ਉਹ ਹੈ ਕੇਜਰੀਵਾਲ ਇਰਸ਼ਾਦ ਖਾਨ ਭਗਵੰਤ ਮਾਨ ਸੋਸੋਧਿਆ ਇਹਨਾਂ ਲੋਕਾਂ ਨੂੰ ਔਰ ਇਹੀ ਕਾਰਨ ਹੈ ਜਦੋਂ ਮੇਰੀ ਸਿਕਿਉਰਿਟੀ ਵਿਡਰੋਪ ਕੀਤੀ ਸੀ ਮੈਂ ਅੱਜ ਵੀ ਕਹਿੰਦਾ ਬੀ ਜੀ ਪੀ ਸਾਹਿਬ ਆਪ ਦੇ ਹੱਥ ਲਿਖਤ ਇੱਕ ਐਫੀਡੇਵਿਟ ਦੇ ਦਨ ਕਿ ਮੈਨੂੰ ਕਿਸੇ ਤੋਂ ਕੋਈ ਥ੍ਰੈਟ ਨਹੀਂ ਕੋਈ ਕਤ్రਾਨੀ ਮੈਂ ਆਪ ਲਿਖ ਕੇ ਦਊਂਗਾ ਮੈਨੂੰ ਇੱਕ ਗਨਮੈਨ ਨਹੀਂ ਚਾਹੀਦਾ ਮੇਰੇ ਨਾਲ ਤੁਸੀਂ ਸਾਰੇ ਮਗਰ ਇੱਕ ਆਮ ਆਦਮੀ ਪਾਰਟੀ ਦੇ ਜਿਹਨੂੰ ਜਾਣਦਾ ਕੋਈ ਨਹੀਂ ਨਾ ਤਿੰਨਾਂ ਚ ਨਾ 13 ਚ ਨਾ ਪਲੇਰਾ ਚ ਨਾ ਸਪੇਰਾ ਚ ਉਹਨੂੰ ਤਾਂ ਦੇ ਦੇਣੇ ਹੋ ਤੁਸੀਂ 15 ਗਨਮੈਨ ਕਿ ਮੇਰੇ ਵੇਲੇ ਆਈਬੀ ਨੇ ਅਪ੍ਰੈਲ ਚ ਕਿਹਾ ਸੀਗਾ ਕਿ ਇਹਨੂੰ ਖਤਰਾ ਹੈ ਮਗਰ ਕਿਉਂਕਿ ਡੰਡਾ ਐਡਾ ਚੜਿਆ ਸੀਗਾ ਮੈਨੂੰ ਜੇਲ੍ਹ ਭੇਜਣਾ ਸੀ ਸਿਕਿਉਰਿਟੀ ਵਿਡਰੋਅ ਕੀਤੀ ਔਰ ਹੁਣ ਮੈਨੂੰ ਮੈਂ ਫੇਰ ਵਾਰ-ਵਾਰ ਕਹਿਣਾ ਕਿ ਜੇ ਮੈਂ ਜੂੰਦਾ ਜ ਥੋਡੇ ਕੋਲ ਆ ਗਿਆ ਨਾ ਤੇ ਜੇ ਮੈਂ ਜੂੰਦਾ ਬਚ ਜਾ ਤੇ ਇਹ ਸਿਰਫ ਤੇ ਸਿਰਫ ਥੋਡੀ ਆਰਦਾਸਾਂ ਬੇਨਤੀਆਂ ਤੇ ਗੁਰੂ ਮਹਾਰਾਜ ਦੀ ਮਿਹਰ ਬਖਸ਼ਿਸ਼ ਹੋਣੀ ਆ ਮੇਰੀ ਮੇਰੇ ਮੈਨੂੰ ਮਰਵਾਉਣ ਚ ਜਿਵੇਂ ਸਿੱਧੂ ਮੂਸੇ ਵਾਲਾ ਮਰਵਾਇਆ ਸੀ ਉਹੀ ਤਿਆਰੀਆਂ ਗੌਰਵ ਯਾਦਵ ਭਗਵੰਤ ਮਾਨ ਤੇ ਉਹਦੀ ਟੀਮ ਕਰਦੀ ਐ ਮੈਨੂੰ ਐਕਸਪੋਜ਼ ਕਰਕੇ ਤੁਸੀਂ ਵੇਖੋ ਮੇਰੀਆਂ ਚਿੱਠੀ ਵਾਇਰਲ ਕਰਾਤੀ ਮੈਨੂੰ ਐਕਸਪੋਜ਼ ਕੀਤਾ ਜਾ ਰਿਹਾ ਸਿਰਫ ਇਸ ਲਈ ਕਿ ਇਹਨੂੰ ਕੇਸ ਦੇ ਕੇ ਤਾਂ ਮੂੰਹ ਨਹੀਂ ਬੰਦ ਕਰਾ ਸਕੇ ਤੇ ਹੁਣ ਇਹ ਤੇ ਪਰਚਾ ਦੇ ਕੇ ਇਹਨੂੰ ਮਰਵਾਈ ਦਿਓ ਇਸ ਲਈ ਇਹ ਇਹ ਲੱਗਿਆ ਕਿ ਇਹਨਾਂ ਨੂੰ ਅੱਜ ਤੋਂ ਮਿਨਿਸਟਰ 2025 ਇਹ ਰੰਗੇ ਬਿੱਲਿਆਂ ਨੂੰ ਕਹਿ ਦਿਓ ਟਾਈਗਰ ਹਲੇ ਜਿੰਦਾ ਜਿਹੜੇ ਮੈਰਾਂ ਗਿਆ ਸੁਫੇ ਰੱਖੀ ਤੜਾ ਰੰਗੇ ਬਿੱਲਿਆਂ ਨੂੰ ਕਹਿ ਦਿਓ ਟਾਈਗਰ ਆ ਵੀ ਜਿੰਦਾ ਜਿੰਦਾ ਤੇ ਚੜ ਦਿਓ ਭਲੇਖੇ ਮੇਰੇ ਤੇ ਇੱਕ ਪਰਚਾ ਨਹੀਂ ਦੱਸ ਦੇ ਦਿਓ ਮੈਂ ਵੀ ਤਿਆਰ ਪਰ ਤਿਆਰ ਆ ਮਗਰ ਲੜਾਈ ਹਾਂ ਮੇਰੀ ਦੀ ਮੇਰੀ ਕੋਈ ਪਰਸਨਲ ਲੜਾਈ ਨਹੀਂ ਕਿਸੇ ਨਾਲ ਗੱਲ ਪੰਜਾਬ ਦੀ ਹੋਊਗੀ ਗੱਲ ਪੰਜਾਬ ਦੇ ਮੁੱਦਿਆਂ ਦੀ ਹੋਊਗੀ ਔਰ ਜ਼ੀਰੋ ਕੰਪਰਮਾਈਜ਼ ਔਰ ਅੱਜ ਮੇਰਾ ਇਹ ਪ੍ਰਣ ਹੈ ਤੁਹਾਡੇ ਦਾਲ ਔਰ ਮੈਂ ਤੁਹਾਨੂੰ ਸਭ ਨੂੰ ਕਹਿੰਦਾ ਕਿ ਪੰਜਾਬ ਚੋਂ ਦਿੱਲੀ ਵਾਲੇ ਭਜਾਉਣੇ ਆ ਭੱਬਰ ਸ਼ੇਰ ਭਜਾਉਣੇ ਕੀ ਨਹੀਂ ਭਜਾਉਣੇ ਵੱਡੋ ਜਕਾਰਾ ਜਿੱਲਾ ਦੇ ਪੰਜਾਬ ਦਾ ਫੈਸਲਾ ਪੰਜਾਬੀ ਕਰਨਗੇ ਇੱਕ ਡੰਮੀ ਮੁੱਖ ਮੰਤਰੀ ਜਿਹੜਾ ਕੇਜਰੀਵਾਲ ਜਿਹੜਾ ਆਪ ਦਿੱਲੀ ਚ ਹਰ ਗਿਆ ਲੋਕਾਂ ਨੇ ਨਕਾਰਤਾ ਉਹਦੇ ਆਖੇ ਪੰਜਾਬ ਨਹੀਂ ਚੱਲੂਗਾ ਪੰਜਾਬ ਦੇ ਲੋਕ ਪੰਜਾਬ ਚ ਲਾਉਣਗੇ ਜ਼ੀਰੋ ਕੰਪਰਮਾਈਜ਼ ਜ਼ੀਰੋ ਟੋਲਰੈਂਸ ਇਹ ਸਾਰੀ ਬਾਤ ਹੋ ਚੁੱਕੀ ਹੈ ਉਹ ਮਹਾਰਾਜ ਅਜ ਤੱਕ ਮਿਸ਼ਨ ਤੁਨੂੰ ਜੱਫੀਆਂ ਪਾਉਣ ਦੀ ਸ਼ੁਰੂ ਹੋਈ ਹੈ ਹਲੇ ਤੁਨੂੰ ਮੇਲੀਏ ਹੁਣ ਮੈਨੂੰ ਕੱਲੇ-ਕੱਲੇ ਨੂੰ ਮਿਲ ਲੈਣ ਦਿਓ ਜੱਪੀਆਂ-ਜੁਪੀਆਂ ਪਾ ਲੈਣ ਦਿਓ ਫਿਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਉਹਨਾਂ ਦਾ ਚਰਨ ਪਰਸ ਕੇ ਗੁਰੂ ਸਾਹਿਬ ਦਾ ਧੰਨਵਾਦ ਕਰਨਾ ਕਿਉਂਕਿ ਇਹ ਮੈਂ ਗੁਰੂ ਸਾਹਿਬ ਦੇ ਚਰਨਾਚ ਜੁਰ ਅਰਦਾਸ ਬੇਨਤੀ ਕਰਦਾ ਸੀ ਤੁਮਰੀ ਸਰਨ ਤੁਮਾਰੀ ਆਸਾ ਤੁਮ ਹੀ ਸੱਜਣ ਸੁਹੇਲੇ ਰਾਖੋ ਰਾਖਨ ਹਾਰ ਦੇ ਆਲਾ ਨਾਨਕ ਕਰਕੇ ਬੋਲੇ ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੋਂ ਵੱਡਾ ਸਤਿਗੁਰ ਨਾਨਕ ਇਥੋਂ ਸਭ ਨੂੰ ਬੇਨਤੀ ਆਜੀ ਮੈਂ ਦੁੱਖ ਨਿਵਾਰਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਚਰਨ ਪਰਸ ਕੇ ਫੇਰ ਮੈਂ ਆਪਦੇ ਬੱਚਿਆਂ ਨੂੰ ਔਰ ਆਪਦੀ ਸਤਿਕਾਰਯੋਗ ਮਾਤਾ ਨੂੰ ਮੇਰੀ ਮਾਤਾ ਨਾਲ ਵੀ ਇਹਨਾਂ ਨੇ ਕੀ ਕੀਤਾ ਤੁਹਾਨੂੰ ਪਤਾ ਹੋਣਾ ਚਾਹੀਦਾ ਮੇਰੀ ਮਾਤਾ ਜੀ ਉਹ ਜਿਹੜਾ ਮੈਡੀਕਲ ਬੈੱਡ ਆ ਨਾ ਜਿਹਨੂੰ ਐ ਘੁਮਾ ਕੇ ਸਿੱਧਾ ਕਰਦੇ ਉਹਦੇ ਤੇ ਨੇ ਇਹ ਵਿਜੀਲੈਂਸ ਵਾਲੇ ਉਸ ਬੈੱਡ ਨੂੰ ਵੀ ਫਰੋਲ ਕੇ ਆਏ ਮਤਲਬ ਇਹ ਕਦੇ ਵੇਖਣ ਨੂੰ ਨਹੀਂ ਮਿਲਿਆ ਜੋ ਕੁਝ ਹੋਇਆ ਮਗਰ ਮੈਂ ਸਾਰਾ ਕੁਝ ਪਿੰਡੇ ਤੇ ਹਲਾ ਕੇ ਢੰਡਾ ਕੇ ਅੱਜ ਫੇਰ ਉਸ ਸ਼ੁਕਰਾਨੇ 'ਚ ਆ ਕਿ ਉਹ ਗੁਰੂ ਸਾਹਿਬ ਮੇਰ ਰੱਖੇ ਵੜ ਦਿਓ ਭਾਵੇਂ ਗੋਲੀ ਮਾਰ ਦਿਓ ਮਗਰ ਨਾ ਰੁਕੂਗਾ ਨਾ ਰੁਕੂਗਾ ਇਹ ਠਾ ਠਾ ਵੱਜੂਗਾ ਗੱਲ ਪੰਜਾਬ ਦੀ ਕਰੂਗਾ ਬਹੁਤ ਬਹੁਤ ਧੰਨਵਾਦ ਐਂਡ ਲਾਈਟ ਲਵਾ ਲਓ ਲਾਈਟ ਜੀ ਪਾ ਦਿਓ ਕਿਉਂਕਿ ਅੱਜ ਵਿਕਟੋਰਿਅਨ ਕਮਿਊਨਿਟੀ ਦੀ 7ਵੇਂ ਦੀ ਵਾਰ ਬਾਹਰ ਆਇਆ। ਦੇਖੋ ਬਹੁਤ ਵੱਡੀ ਖੁਸ਼ੀ ਹੈ ਮੈਂ ਅਕਾਲਪੁਰਖ ਦਾ ਸ਼ੁਕਰਾਨਾ ਕਰਦਾ। ਜਿਹੜੀ ਦੇਸ਼ ਦੀ ਸਾਡੀ ਸਭ ਤੋਂ ਵੱਡੀ ਅਦਾਲਤ ਹੈ ਸੁਪਰੀਮ ਕੋਰਟ ਉਹਦੇ ਜੱਜ ਸਾਹਿਬਾਨ ਦਾ ਧੰਨਵਾਦ ਕਰਦਾ। ਕਿ ਜਿਹੜੇ ਝੂਠੇ ਕੇਸ ਦੇ ਵਿੱਚ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਬਦਲਾਖੋਰੀ ਦੀ ਰਾਜਨੀਤੀ ਤਹਿਤ ਫਸਾਇਆ ਗਿਆ ਸੀ ਤੱਕੇ। ਅਦਾਲਤ ਨੇ ਬੜਾ ਵੱਡਾ ਫੈਸਲਾ ਕਰਕੇ ਤੇ ਉਹਨਾਂ ਨੂੰ ਛੁੱਟੀ ਰਾਹ ਦਿੱਤੀ। ਔਰ ਮੈਨੂੰ ਖੁਸ਼ੀ ਹੈ ਕਿ ਅੱਜ ਉਹ 7 ਮਹੀਨੇ ਬਾਅਦ ਬੜੀ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਹੋਏ ਜੇਲ੍ਹ ਤੋਂ ਬਾਹਰ ਆ ਰਹੇ ਆ। ਔਰ ਆਸ ਹੈ ਕਿ ਤਗੜੇ ਹੋ ਕੇ ਡਟ ਕੇ ਫੇਰ ਸਰਕਾਰ ਦੇ ਖਿਲਾਫ ਸਰਕਾਰ ਦੀਆਂ ਮਾੜੀਆਂ ਨੀਤੀਆਂ ਦੇ ਖਿਲਾਫ ਡਟ ਕੇ ਜਿਹੜਾ ਜੋ ਜੜਗੇ। ਜੀ ਮਹਾਂ ਸਾਹਿਬ ਸਰਕਾਰ ਦੀ ਗੱਲ ਕੀਤੀ ਹੈ ਅੱਜ ਸੀਐਮ ਪ੍ਰੋਮੋਤ ਪਾਜੀ ਵੱਲੋਂ ਇੱਕ ਤਨ ਜਿੱਦ ਸਗੇ ਉਸ ਨੂੰ ਦੇਖੋ ਜਿਹੜਾ ਸੀਐਮ ਸਾਹਿਬ ਨੇ ਜਿਹੜੇ ਅਰਾਦਾ ਸੌਮੀ ਵਾਲੇ ਬਾਬਾ ਜੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਸਾਹਿਬ ਦੇ ਬਾਰੇ ਚ ਜਿਹੜਾ ਤੰਜ ਕਸਿਆ ਉਹ ਬਹੁਤ ਮੰਦਪਗ ਸਾਡੇ ਖਿਲਾਫ ਕੁਝ ਕਹਿ ਲੈਣ ਕੋਈ ਫਰਕ ਨਹੀਂ ਪੈਂਦਾ ਕਿਸੇ ਹੋਰ ਰਾਜਨੀਤਿਕ ਲੀਡਰ ਦੇ ਖਿਲਾਫ ਅਗਰ ਉਹ ਕੁਝ ਬੋਲਦੇ ਆ ਕੋਈ ਫਰਕ ਨਹੀਂ ਪਰ ਦੇਸ਼ ਦੀ ਇੱਕ ਵੱਡੀ ਧਾਰਮਿਕ ਸ਼ਖਸੀਅਤ ਜਿਹੜੀ ਹਮੇਸ਼ਾ ਨਿਰਵਿਵਾਦ ਰਹੀ ਹੈ ਜਿਨ੍ਹਾਂ ਨੇ ਕਦੀ ਵੀ ਰਾਜਨੀਤੀ ਦੀ ਗੱਲ ਜਿਹੜੀ ਹੈ ਕਦੀ ਵੀ ਕਿਤੇ ਮੀਡੀਆ ਦੇ ਵਿੱਚ ਆ ਕੇ ਹੋਰ ਕਿਤੇ ਨਹੀਂ ਕੀਤੀ ਅਗਰ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਤੋਂ ਬਾਅਦ ਸਾਰੇ ਹਾਲਾਤਾਂ ਨੂੰ ਦੇਖਣ ਤੋਂ ਬਾਅਦ ਉਹਨਾਂ ਨੇ ਸਚਾਈ ਦੇ ਦੋ ਲਫ਼ਜ਼ ਕਹੇ ਤੇ ਮੁੱਖ ਮੰਤਰੀ ਸਾਹਿਬ ਨੂੰ ਹਲੀਮੀ ਦੇ ਨਾਲ ਉਹ ਸਵੀਕਾਰ ਕਰਨੇ ਚਾਹੀਦੇ ਉਹਦੇ ਤੋਂ ਕੁਝ ਨਾ ਕੁਝ ਸਿੱਖਣਾ ਚਾਹੀਦਾ ਸੀ ਪਰ ਜਿਹੜੀ ਭਾਸ਼ਾ ਮੁੱਖ ਮੰਤਰੀ ਸਾਹਿਬ ਨੇ ਇੱਕ ਵੱਡੀ ਧਾਰਮਿਕ ਸਖਸ਼ੀਅਤ ਦੇ ਬਾਰੇ ਚ ਵਰਤੀ ਹੈ ਉਹ ਬਹੁਤ ਬੰਦਪਕੀ ਹੈ ਮੈਂ ਤਾਂ ਹੁਣ ਵੀ ਉਹਨਾਂ ਨੂੰ ਬੇਨਤੀ ਕਰਦਾ ਵੀ ਸਾਡੇ ਖਿਲਾਫ ਬੇਸ਼ੱਕ ਚਾਰ ਬਿਆਨ ਦੇ ਲੋ ਮਜੀਠਾ ਸਾਹਿਬ ਦੇ ਖਿਲਾਫ 10 ਦੇ ਲੋ ਪਰ ਉਹ ਜਿਹੜੀ ਤੁਸੀਂ ਗਲਤੀ ਕੀਤੀ ਹੈ ਤੁਹਾਨੂੰ ਆਪਣਾ ਟਵੀਟ ਵਾਪਸ ਲੈਣਾ ਚਾਹੀਦਾ ਸਾਡਾ ਦੇਸ਼ ਜਿਹੜਾ ਸਾਡੀ ਜਿਹੜੇ ਸੰਸਕਾਰ ਨੇ ਜੋ ਸਾਡਾ ਇਤਿਹਾਸ ਹੈ ਸਾਡੇ ਇਤਿਹਾਸ ਦੇ ਵਿੱਚ ਜਦੋਂ ਵੀ ਕਿਤੇ ਜ਼ਬਰ ਜ਼ੁਲਮ ਹੋਇਆ ਤੇ ਸਾਡੇ ਗੁਰੂ ਸਾਹਿਬਾਨਾਂ ਨੇ ਇਥੋਂ ਤੱਕ ਕਿ ਅੱਗੇ ਆ ਕੇ ਆਪ ਜ਼ੁਲਮ ਦਾ ਟੱਕਰਾ ਬੜੇ ਜਿਹੜੀ ਹੈ ਦਲੇਰੀ ਨਾਲ ਬਹਾਦਰੀ ਨਾਲ ਔਰ ਬਹੁਤ ਕੁਝ ਕਹਿ ਕੇ ਸਖਤ ਲਫ਼ਜ਼ਾਂ ਦੇ ਵਿੱਚ ਆਪ ਕੀਤਾ ਤੇ ਅਗਰ ਅੱਜ ਧਾਰਮਿਕ ਸ਼ਕਤੀਤਾ ਗੁਰੂ ਸਾਹਿਬਾਨ ਦੇ ਜੀਵਨ ਤੋਂ ਸੇਧ ਲੈ ਕੇ ਸੱਚ ਨਹੀਂ ਬੋਲਣੀਆਂ ਤੇ ਫਿਰ ਹੋਰ ਕੌਣ ਸੱਚ ਬੋਲੂਗਾ ਇਹ ਤਾਂ ਸਾਰਿਆਂ ਨੂੰ ਸੇਧ ਲੈਣੀ ਚਾਹੀਦੀ ਆ ਪਰ ਇਹ ਪੰਚਾਇਤ ਦੇ ਵਿੱਚ ਬਜ਼ੁਰਗ ਜਿਹੜਾ ਕੋਈ ਬੈਠੇ ਆ ਉਹ ਆਪਣੀ ਜ਼ਿੰਮੇਵਾਰੀ ਸਮਝਦੇ ਜਦੋਂ ਸੱਚ ਬੋਲਦੇ ਤੇ ਕੀ ਤੁਸੀਂ ਉਹਨਾਂ ਤੇ ਦੋਸ਼ ਲਾਓਗੇ ਉਹਨਾਂ ਤੇ ਤੰਜ ਕਸੋਗੇ ਇਸ ਕਰਕੇ ਚਾਹੀਦਾ ਸੀ ਕਿ ਸਰਕਾਰ ਇਨਟਰੋਸਪੈਕਸ਼ਨ ਕਰਦੀ ਆਪਣੇ ਅੰਦਰ ਛਾਤੀ ਮਾਰਦੀ ਪਰ ਬਹੁਤ ਹੀ ਮੈਂ ਸਮਝਦਾ ਕਿ ਮਾੜਾ ਕੰਮ ਹੋਇਆ ਕਿ ਕੱਲ ਵਿੱਤ ਮੰਤਰੀ ਸਾਹਿਬ ਨੇ ਪਰਸੋਂ ਉਹਨਾਂ ਦੇ ਜਿਹੜੇ ਮੀਡੀਆ ਡਵਾਈਜ਼ਰ ਸਾਹਿਬ ਨੇ ਪੰਨੂ ਸਾਹਿਬ ਉਹਨਾਂ ਨੇ ਉਪਦੇਸ਼ ਦਿੱਤੇ ਕੱਲ ਵਿੱਤ ਮੰਤਰੀ ਸਾਹਿਬ ਨੇ ਅੱਜ ਬੁਖਤ ਮੰਤਰੀ ਸਾਹਿਬ ਨੇ ਇਹ ਕੋਈ ਚੰਗੀਆਂ ਰਵਾਇਤਾਂ ਨਹੀਂ ਸਾਡੇ ਸੂਬੇ ਵਾਸਤੇ ਇਹੋ ਜੇ ਉਹ ਕੰਮਾਂ ਤੋਂ ਉਹਨਾਂ ਨੂੰ ਗਰੇਜ ਕਰਦੇ ਚੈਲੰਜ ਕਰਨ ਦੀ ਗੱਲ ਕਰ ਰਹੇ ਨੇ ਕਿ ਅਸੀਂ ਚੈਲੰਜ ਕਰਾਂਗੇ ਇਸ ਨੂੰ ਜਵਾਨ ਸਿੰਘ ਨਹੀਂ ਪਹਿਲਾਂ ਵੀ ਕਿੰਨੀ ਵਾਰੀ ਚੈਲੰਜ ਕੀਤੇ ਹੁਣ ਫੇਰ ਅਸੀਂ ਇਹਨਾਂ ਗੱਲਾਂ ਤੋਂ ਤਾਂ ਨਹੀਂ ਰੁਕਦੇ ਸੁਪਰੀਮ ਕੋਰਟ ਤੋਂ ਉੱਤੇ ਕੜੀ ਦੱਸਤਾ ਹੁਣ ਯੂਨਾਈਟਿਡ ਨੇਸ਼ਨ ਚ ਜਾਓਗੇ ਉੱਥੇ ਜਾਓਗੇ ਹੁਣ ਕਿੱਥੇ ਜਾਓਗੇ ਜਾਓ ਜੇ ਕੋਈ ਤੁਹਾਡੇ ਕੋਲੇ ਆਪਸ਼ਨ ਹੈਗੀ ਆ ਤੇ ਤੁਸੀਂ ਜਾਓ ਸਾਨੂੰ ਵਿੱਚ ਕੀ ਫਰਕ ਪੈਂਦਾ ਨਹੀਂ ਆਪਦੇ ਬਾਹਰ ਹੁਣ ਅਕਾਲੀ ਦਲ ਹੋਰ ਬਜੂਤੀ ਨਹੀਂ ਬਹੁਤ ਵੱਡੀ ਮਜ਼ਬੂਤੀ ਹੈ ਕਿਉਂਕਿ ਅਕਾਲੀ ਦਲ ਜਿਹੜਾ ਬੜੇ ਵੱਡੇ ਸੰਘਰਸ਼ ਤੇ ਵਿੱਚੋਂ ਤੇ ਬੜੀ ਵੱਡੀ ਵਿਚਾਰਧਾਰਾ ਵਾਲੀ ਪਾਰਟੀ ਹੈ ਬੜੇ ਜ਼ਬਰ ਜ਼ੁਲਮ ਜਿਹੜੇ ਆ ਵਕ ਵਕ ਲੜਨ ਦੇ ਵਿੱਚ ਸਾਡੇ ਬਜ਼ੁਰਗਾਂ ਨੇ ਸਹੇ ਆ ਇਸ ਕਰਕੇ ਸਾਡਾ ਅੱਜ ਵੀ ਹਰ ਲੀਡਰ ਹਰ ਵਰਕਰ ਆਪਣੇ ਬਜ਼ੁਰਗਾਂ ਦੀਆਂ ਕੁਰਬਾਨੀਆਂ ਤੇ ਨਾਜ਼ ਕਰਦਾ ਹੋਇਆ ਜ਼ਬਰ ਜ਼ੁਲਮ ਦਾ ਟੱਕਰਾ ਕਰਨ ਵਾਸਤੇ ਤਿਆਰ ਹੈ। ਔਰ ਮਜੀਠੀਆ ਸਾਹਿਬ ਦੇ ਵਿੱਚ ਵੀ ਉਹੀ ਖੂਨ ਹੈ। ਇਸ ਕਰਕੇ ਤਗੜੇ ਹੋ ਕੇ ਜਿਹੜਾ ਅੱਗੇ ਤੋਂ ਵੀ ਵੱਧ એનર્ਜੀ ਦੇ ਨਾਲ ਉਹ ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ ਉਹਦਾ ਵਿਰੋਧ ਕਰਨਗੇ।